ਠੀਕ ਆ ਜੀ। ਗੱਲ ਹੁੰਦੀ ਆ ਸਾਰੀ ਮਟੀਰੀਅਲ ਦੀ quality ਦੀ। ਹੁਣ ਆ ਤੁਸੀਂ ਮਾਲ ਲਾ ਲਓ, ਕਿਹੜਾ ਲੱਗ ਯੈਂਗੋ tractor ਦੇ। ਕਈ ਬੰਦੇ ਕਹਿੰਦੇ ਨੇ ਯਾਰ ਕਰਤਾਰ ਆਮ ਇਹਦੇ ਕੰਪੈਰੀਟਿਵ ਟਰੈਕਟਰਾਂ ਨਾਲੋਂ ਮਹਿੰਗਾ। ਬਈ ਮਹਿੰਗਾ ਤਾਂ ਹੋਣਾ ਹੀ ਆ, ਮਾੜਾ ਮਾਲ ਦੇ ਤਾਂ ਦਰਸ਼ਨ ਕਰ ਲਓ। ਕੋਈ ਬੋਲਟ ਵੀ ਇਹ ਨਹੀਂ ਵੀ ਬੋਦਾ ਲਾਉਣਾ। ਬਹੁਤ ਮੰਗ ਸੀ, ਬਹੁਤ ਪ੍ਰੈਸ਼ਰ ਸੀ, ਬਾਈ ਕਰਤਾਰ ਦੀ ਵੀਡੀਓ ਪਾਓ। ਬਾਈ ਜੀ ਕਰਤਾਰ ਦੀਆਂ ਉਨਾਹਠ ਛੱਤੀ ਮਾਡਲ ਆ ਇਹ ਦੀ ਕੈਟਾਗਰੀ ਚ ਨਾਨ C R D I। ਬਹੁਤ ਯੂਟਿਊਬਰ ਵੀਰਾਂ ਨੇ ਇਹਦੀਆਂ ਵੀਡੀਓ ਬਣਾਤੀਆਂ ਸੀ, ਪਰ ਕਈ ਇਹੋ ਜਿਹੇ ਤੱਥ ਰਹਿ ਜਾਂਦੇ ਆ ਜਿਹੜੇ ਮਤਲਬ ਕਵਰ ਨਹੀਂ ਹੋਏ। ਉਹ ਤੱਥ ਨੇ ਜਿਹੜੇ ਅੱਜ ਆਪਾਂ ਕਵਰ ਕਰਾਂਗੇ। ਦੇਖੋ, ਪਹਿਲਾਂ ਮੈਂ ਤੁਹਾਨੂੰ ਇਹ ਗੱਲ ਇੰਨੀ ਕੁ ਕਲੀਅਰ ਜ਼ਰੂਰ ਕਰਦਾ ਕਿ ਲੋਕਾਂ ਦੇ ਮਨਾਂ 'ਚ ਪਰਸੈਪਸ਼ਨ ਕੀ ਬਣੀ ਵੀ ਆ ਵੀ tractor ਕੰਪਨੀ tractor ਬਣਾਉਣ ਲੱਗਦੀ ਆ, ਉਨਾਹਠ ਗਿਆਰਾਂ ਦਾ ਡੀਆਈ ਕਰਕੇ ਇੰਜਣ ਲਾਤਾ, ਪਿੱਛੇ ਕਿਤੋਂ ਇੱਥੋਂ ਲੁਧਿਆਣਿਓਂ ਗੇਅਰ ਚੱਕ ਕੇ ਠੋਕਤਾ ਜੀ, ਬਣ ਗਿਆ tractor. ਅਸਲ 'ਚ ਇਹ ਫੀਨੋਮੀਨਾ ਇੱਥੇ ਗਲਤ ਸਾਬਿਤ ਹੁੰਦਾ। ਜਿਹੜਾ ਕਰਤਾਰ ਆ, ਇਹਦੇ ਬਾਰੇ ਲੋਕਾਂ ਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ। ਲੋਕ ਕਰੀ ਜਾਂਦੇ ਨੇ ਯਾਰ ਜਿਹੜਾ ਆਮ tractor ਨੇ ਬਾਈ ਲੋਕਲ, ਉਹਨਾਂ ਨਾਲੋਂ ਮਹਿੰਗਾ। ਬਾਈ ਜੀ ਆ ਮਹਿੰਗਾ ਕਿਉਂ ਆ, ਅੱਜ ਉਹ ਤੁਹਾਨੂੰ ਦੱਸਦੇ ਆ। ਮੁੱਢ ਤੋਂ ਆ ਜਾਓ, ਪਹਿਲਾਂ ਤਾਂ ਤੁਸੀਂ ਸਾਰੀ ਐਕਸੈਸਰੀ ਦੇਖ ਲਓ। ਆਹ ਤੁਹਾਨੂੰ ਕੈਰੀਅਰ ਵਿਦ weight, ਪਿੱਛੇ ਆਰਓਪੀ, ਹੁੱਡ, ਦੋਨੇ ਪਾਸੇ ਵਿਊਅਰ, ਦੋਨੇ ਪਾਸੇ ਚੜਨ ਵਾਲੇ ਸਟੈਂਡ ਤੇ ਆ ਜਿਹੜੇ ਆ ਹੁੰਦੇ ਨੇ ਹੀਟ ਗਾਰਡ, ਇਹ ਸਾਰਾ ਕੁਝ ਤੁਹਾਨੂੰ ਇਨਕਲੂਡ ਮਿਲਣਾ। ਸਭ ਤੋਂ ਵੱਡੀ ਗੱਲ ਜਿਹੜੀ ਅੱਜ ਕੋਈ ਕੰਪਨੀ ਨਹੀਂ ਲਾਉਂਦੀ, ਆਹ ਸਪੋਰਟ। ਜਿਹੜਾ tractor ਵਿਚਾਲਿਓਂ ਖਿੱਚਿਆ ਜਾਂਦਾ ਜਾਂ ਕੁਝ ਹੁੰਦਾ, ਇੱਧਰ ਵੀ ਸਪੋਰਟ ਆ, ਪਰਲੇ ਪਾਸੇ ਵੀ ਸਪੋਰਟ ਆ। ਇੱਕ ਹੋਰ ਦੂਜੀ ਸਭ ਤੋਂ ਵੱਡੀ ਗੱਲ, ਜਦੋਂ ਆਪਾਂ ਨਵਾਂ tractor ਲੈਣ ਜਾਂਦੇ ਆ, ਰੌਲਾ ਬੜਾ ਪੈਂਦਾ ਬਈ ਯਾਰ ਟਾਇਰ ਅਸੀਂ ਆਹ ਲੈਣੇ ਨੇ, ਅਸੀਂ ਬਾਹ ਲੈਣੇ ਨੇ। At the end of the day ਰੌਲਾ ਆ ਕੇ ਮੁੱਕਦਾ ਐਮ ਆਰ ਐਫ ਤੇ। ਜਦ ਤੁਸੀਂ ਕਰਤਾਰ ਲੈਣ ਜਾਣਾ, ਤੁਹਾਨੂੰ ਐਮ ਆਰ ਐਫ ਤੇ ਹੀ ਟਾਇਰ ਮਿਲਣੇ ਨੇ, ਤੁਹਾਨੂੰ ਟਾਇਰ ਹੀ ਨਹੀਂ ਮਿਲਣੇ। ਇਹ ਚੀਜ਼ਾਂ ਹੋ ਗਈਆਂ ਜੀ। ਫਰੰਟ ਸਾਈਜ਼ ਹੈਗਾ ਨੌ ਪੰਜ ਚੌਵੀ, ਪਿਛਲੇ ਹੈਗੇ ਸੋਲਾਂ ਨੌ ਅਠਾਈ, ਪਿੱਛੇ ਵੀ weight ਲੱਗੇ ਹੋਏ ਆ। ਠੀਕ ਆ ਜੀ। ਹੁਣ ਆ ਜਾਓ ਆਪਾਂ ਕਿਰਲੋਸਕਰ ਦੇ ਇੰਜਣ ਤੋਂ। ਬਾਈ ਜੀ ਇਹ ਕਿਰਲੋਸਕਰ ਇੰਜਣ ਆ, ਇੱਕ ਸੌ ਪੰਜ ਇੱਕ ਸੌ ਵੀਹ ਦੇ ਬੋਰ ਸਟ੍ਰੋਕ ਵਾਲਾ। ਦਰਸ਼ਨ ਕਰੋ ਮਾੜੇ ਜਿਹੇ, ਚਾਬੀ ਮੈਂ ਮਾੜੀ ਜਿਹੀ ਇੱਕ ਮਿੰਟ ਕੱਢ ਲਾਂ, ਤੁਹਾਨੂੰ ਦਰਸ਼ਨ ਕਰਾ ਦਈਏ ਇੰਜਣ ਦੇ। ਲਓ ਜੀ, ਚਾਰ ਸਿਲੰਡਰ ਇੱਕ ਸੌ ਦਸ ਸੌਰੀ ਇੱਕ ਸੌ ਪੰਜ ਇੱਕ ਸੌ ਵੀਹ ਦੇ ਬੋਰ ਨਾਲ, ਇਕਤਾਲੀ ਸੌ ਸੱਠ ਦੀ ਇਹਦੀ ਕਿਊਬਿਕ ਕੈਪੈਸਿਟੀ ਆ। ਮੈਂ ਇਹ ਗੱਲ ਵੈਸੇ ਆਫ the record ਕਹਿ ਰਿਹਾ, ਕੰਪਨੀ ਇਦਾਂ ਕੁਝ ਨਹੀਂ ਕਹਿੰਦੀ। ਬਹੁਤ ਸੱਜਣ ਇਹਦੇ ਟਰਬੋ ਲਾ ਕੇ ਬਾਹਰੋਂ ਪਾਵਰਾਂ ਪੂਵਰਾਂ ਜਿੱਦਾਂ ਆਪਣੇ ਸਿਸਟਮ ਚੱਲਦਾ ਉਹ ਵੀ ਕਰ ਲੈਂਦੇ ਆ। ਮਤਲਬ ਕਿ ਬਹੁਤ ਗੁੰਜਾਇਸ਼ ਵਾਲਾ ਇੰਜਣ ਆ ਇਕਤਾਲੀ ਸੌ ਸੱਠ ਸੀਸੀ ਦਾ, ਦੋ ਸੌ ਬੱਤੀ ਨਿਊਟਨ ਮੀਟਰ ਦੀ ਟਾਰਕ। ਪਾਵਰ ਦੀ ਕੈਟਾਗਰੀ ਚ ਨਾਨ ਟਰਬੋ ਇੰਜਣ ਚ ਤੁਹਾਨੂੰ ਕਿਸੇ ਵੀ tractor ਦੀ ਦੋ ਸੌ ਦੇ ਏੜ ਗੇੜ ਹੁੰਦੀ ਆ, ਦੋ ਸੌ, ਦੋ ਸੌ ਦੋ, ਵੈਸੇ ਤਾਂ ਦੋ ਸੌ ਤੋਂ ਥੱਲੇ ਆ ਮੋਸਟ ਪ੍ਰੋਬੇਬਲੀ। ਇਹਦੇ ਵਿੱਚ ਤੁਹਾਨੂੰ ਨੈਚੁਰਲ ਐਸਪੀਰੇਟਡ ਦੇ ਵਿੱਚ ਦੋ ਸੌ ਬੱਤੀ ਨਿਊਟਨ ਮੀਟਰ ਦਾ ਟਾਰਕ ਮਿਲੂਗਾ।
ਤੇ ਕਰਲਾ ਦੀ ਕਿਰਲੋਸਕਰ ਦੀ ਬਿਊਟੀਫੁਲ ਟੈਕਨੋਲੋਜੀ। ਔਰ ਇੱਕ ਗੱਲ ਹੋਰ ਐਡ ਆਨ ਕਰਦਾ, ਜਿਹੜਾ ਹੈੱਡ ਗੈਸਕਟ ਆ ਉਹ ਵੀ ਇਹ 'ਚ ਸਵਰਾਜ ਚ ਜਿਵੇਂ ਆਉਂਦਾ ਮੈਟਲ ਵਾਲਾ, ਮੈਟਲ ਦਾ head gasket, fully reliable engine. ਠੀਕ ਆ ਜੀ, ਆਹ ਕਰ ਲਓ ਦਰਸ਼ਨ, ਪੂਰਾ ਇੱਥੋਂ ਸੀਲਡ, ਬਿਲਡ ਕੁਆਲਿਟੀ ਪੂਰੀ ਐਨ ਸਾਫ ਸਫਾਈ ਵਾਲੀ, ਕੋਈ ਟਾਂਕਾ ਸ਼ੰਕਾ ਨਹੀਂ, ਕੋਈ ਗਲਤ ਚੀਜ਼ ਨਹੀਂ। ਈਵਨ ਜਿਹੜੇ ਤੁਸੀਂ ਬੋਲਟ ਆ ਨਟ ਦੇਖ ਰਹੇ ਹੋ, ਇਹ ਵੀ ਟੌਪ ਦੀ ਕੁਆਲਿਟੀ ਦੇ ਯੂਜ਼ ਕੀਤੇ ਗਏ ਨੇ। ਇਹਦਾ ਦਿਖਾਉਣ ਦਾ ਮਤਲਬ ਕੀ ਆ ਅੱਜ ਇਹ tractor ਦਾ, ਕਿ ਕੋਈ ਵੀ ਕਿਤੇ ਕਾਸਟ ਕਟਿੰਗ ਨਹੀਂ, ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਨਾਲ। ਈਵਨ ਕਿ ਆ ਜੈਕ ਵੀ ਦੋ ਲਾਏ ਹੋਏ ਨੇ, ਆਮ ਕੰਪਨੀਆਂ ਜੈਕ ਜਦੇ ਖਾ ਜਾਂਦੀਆਂ ਨੇ, ਹਾਰਨ ਤੱਕ ਵੀ ਕੋਈ ਕੰਪਰੋਮਾਈਜ਼। ਅਗਲੀ ਗੱਲ ਆ ਜਾਓ, ਅਗਲੀ ਗੱਲ ਆ ਗਈ ਸਭ ਤੋਂ ਸਟਾਰਟਰ ਦੀ। ਕੋਈ ਵੀ ਕੰਪਨੀ T V S Lucas ਦਾ ਸਟਾਰਟਰ ਨਹੀਂ ਲਾਉਂਦੀ, ਸਟਾਰਟਰ ਤੇ ਵੀ T V S Lucas ਦਾ ਸਟਾਰਟਰ ਲੱਗਿਆ ਵਾ। ਅੱਜ ਜਿੰਨੇ ਵੀ ਤੁਸੀਂ ਮਾਰਕੀਟ 'ਚ tractor ਦੇਖੋਗੇ, ਸਾਰੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਮਿੰਡਾ ਯੂਜ਼ ਕਰਦੇ ਨੇ। ਇਹਦੇ ਹੈਗਾ ਕਰਲੋ ਆਪਣੇ T V S Lucas. ਆਹ ਚੀਜ਼ ਦੇਖ ਲਓ, ਕੋਈ ਬਿਲਡ ਕੁਆਲਿਟੀ, ਡਬਲ ਵਿਊਅਰ, ਆਹ ਚੀਜ਼ ਕਿਤੇ ਤਾਂ ਹੈ ਹੀ ਨਹੀਂ ਵੀ ਕਿਤੇ ਤੁਹਾਨੂੰ ਕਾਸਟ ਕਟਿੰਗ ਮਿਲੂਗੀ। ਅਗਲੀ ਗੱਲ ਆ ਗਈ ਕਲੱਚ ਪਲੇਟ ਦੀ। ਕਲੱਚ ਪਲੇਟ ਹੈਗੀ ਆ ਗਿਆਰਾਂ ਇੰਚੀ, ਛੇਤੀ ਹੀ ਇੰਪਰੂਵ ਕਰਕੇ ਬਾਰਾਂ ਇੰਚ ਹੋਣ ਜਾ ਰਹੀ ਆ। ਕਦੇ ਕੋਈ ਦਿੱਕਤ ਨਾ ਆਈ ਆਈ ਨਹੀਂ, ਫੇਰ ਵੀ ਚਲੋ ਐ ਹੁੰਦਾ ਕਿ tractor ਸੰਦ ਰਿਲਾਇਬਲ ਬਣੇ। ਅਗਲੀ ਗੱਲ ਆ ਗਈ ਜੀ ਟਰਾਂਸਮਿਸ਼ਨ ਦੀ। ਬਾਰਾਂ ਪਲੱਸ ਬਾਰਾਂ ਚੌਵੀ ਗੇਅਰ, ਲੋ ਹਾਈ ਮੀਡੀਅਮ, ਖੁੱਲਾ ਪਲੇਟਫਾਰਮ ਤੇ ਰੱਬ ਤੁਹਾਡਾ ਭਲਾ ਕਰੇ। ਵਿਦ ਆਈਪੀਟੀਓ, ਆਈਪੀਟੀਓ ਇਹਦੇ ਆ ਆ ਗਿਆ, ਜਿਵੇਂ ਪਹਿਲਾਂ ਹਾਲੈਂਡ ਦੇ ਆਉਂਦਾ ਹੁੰਦਾ ਸੀ, ਆਹ ਹੈਂਡ ਲਾਤਾ। ਇਹ ਨਹੀਂ ਵੀ ਤੁਹਾਨੂੰ ਕਿਤੇ ਵੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਮਿਲੂਗਾ। ਬੜਾ ਹੀ ਕੰਫਰਟੇਬਲ ਆ, ਮਤਲਬ ਕਿ ਜੇ ਆਪਾਂ ਇਹ ਕਲੱਚ ਸਸਪੈਂਡਡ ਪੈਡਲ, ਬ੍ਰੇਕਾਂ ਵਾਲਾ ਵੀ ਕਲੱਚ ਵਾਲਾ ਵੀ ਦੇਖੋ, ਐਨ ਪੂਰਾ ਕੰਫਰਟੇਬਲ ਆ। ਵਿਊ ਬਹੁਤ ਸੋਹਣਾ ਆਉਂਦਾ ਅੱਗੇ, ਮੈਂ ਮੰਨ ਲਓ ਆਪਾਂ ਜਦੋਂ ਦੇਖਦੇ ਆ, ਬੜਾ ਹੀ ਕੰਪੈਕਟ ਜਾਂ ਜਿਵੇਂ ਜੋ ਇੰਡੀਆ 'ਚ ਟ੍ਰੈਂਡ ਆ, ਬੜਾ ਕਟਾਈ ਬੜੀ ਸੋਹਣੀ ਆ, ਉਹ ਵੀ ਤੁਹਾਨੂੰ ਗੇੜਾ ਦਿਖਾਵਾਂਗੇ। ਹਰ ਪੱਖ ਤੋਂ ਪੂਰਾ ਟੌਪ ਦਾ। ਜੇ ਆਪਾਂ ਆਹ ਚੀਜ਼ਾਂ ਦੀ ਗੱਲ ਕਰੀਏ, ਨਟ ਬੋਲਟਾਂ ਦੀ ਆ, ਮਟੀਰੀਅਲ ਆਰਓਪੀ ਦਾ ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਦਿਖਾਇਓ ਦੇਵਤਿਓ ਮਾੜਾ ਜਿਹਾ। ਆਹ ਬੋਲਟ ਤੋਂ ਲੈ ਕੇ ਥੱਲੇ ਤੋਂ ਲੈ ਕੇ, ਇਹ ਨਹੀਂ ਵੀ ਕਿਤੇ ਆਮ ਹੀ ਚੱਕ ਕੇ ਕੋਈ ਗਾਡਰ ਇੱਥੇ ਬਿਲਡ ਕਰਕੇ ਘੁਮਾਤਾ। ਹਰ ਪੱਖ ਤੋਂ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰਾ ਜਿੱਦਾਂ ਕੰਪਨੀ ਨੂੰ ਲਾਉਣਾ ਚਾਹੀਦਾ ਉਦਾਂ ਦਾ ਆਰਓਪੀ ਲੱਗਿਆ ਵਾ। ਦੋਨੇ ਪਾਸੇ ਤੁਹਾਨੂੰ ਚੜਨ ਨੂੰ ਜੁਗਾੜ ਲਾਤਾ। ਪਿੱਛੇ ਛੱਤੀ ਛੱਤੀ ਕਿਲੋ ਦੇ weight add ਕਰਤੇ। ਆਜੋ ਮਹਾਰਾਜ ਪਿੱਛੇ। ਡਬਲ ਐਕਟਿੰਗ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਬਾਰਾਂ ਪਲੱਸ ਬਾਰਾਂ, ਕਹਿਣ ਤੋਂ ਭਾਵ ਪੰਜਾਹ ਐਚਪੀ ਚ ਫੁੱਲੀ ਲੋਡਡ, ਸਭ ਤੋਂ ਵੱਧ ਟਾਰਕ ਦੋ ਸੌ ਬੱਤੀ ਨਿਊਟਨ ਮੀਟਰ ਦਾ।
ਕਰਾਰੋ ਆ ਪੰਜ ਸੌ ਚਾਲੀ ਈ, ਪੰਜ ਸੌ ਚਾਲੀ ਸਟੈਂਡਰਡ, ਪਰ ਇਹ ਗਰਾਊਂਡ ਪੀਟੀਓ ਨਾਲ ਆਉਂਦਾ। ਜਿ ਗਰਾਊਂਡ ਪੀਟੀਓ, ਜਿੱਦਾਂ ਆਪਾਂ ਗੇਅਰਾਂ 'ਚ ਰਿਵਰਸ ਗੇਅਰ ਪਾਵਾਂਗੇ ਤਾਂ ਪੁੱਠਾ ਘੁਮਾਊਗਾ। ਗੇਅਰਾਂ 'ਚ ਪੀਟੀਓ ਇਹ ਕਿੱਦਾਂ ਤੁਰੇ ਜਾਂਦੇ ਨੇ, ਜਿਹਨੂੰ ਗਰਾਊਂਡ ਪੀਟੀਓ ਕਹਿੰਦੇ ਆ। ਗਰਾਊਂਡ ਪੀਟੀਓ ਤੇ ਸੀਆਰ ਪੀਟੀਓ 'ਚ ਫਰਕ ਹੁੰਦਾ। ਗਰਾਊਂਡ ਪੀਟੀਓ 'ਚ ਗੇਅਰਾਂ 'ਚ ਰਿਵਰਸ ਵੀ ਘੁਮਾਉਂਦਾ, ਗੇਅਰਾਂ 'ਚ ਵੀ ਘੁਮਾਉਂਦਾ, ਪਰ ਨਾਲ। ਅਗਲੀ ਗੱਲ ਆ ਗਈ ਲਿਫਟ ਦੀ।
ਤੁਰ ਕੇ ਖੜਾ ਨਹੀਂ।
ਮੀਟਾ ਦੀ ਲਿਫਟ ਆ, ਬਹੁਤ ਸੋਹਣਾ ਕੰਟਰੋਲ ਆ, ਐਗਜ਼ੋਲਰੀ ਵਾਲ ਵੀ ਆ। ਹੁਣ ਆ ਜਾਓ ਆ ਚੀਜ਼ਾਂ ਤੇ, ਆ ਮੰਨ ਕੇ ਚੱਲੋ ਲਿੰਕਾਂ ਤੇ। ਦੇਖੋ, ਲਿੰਕਾਂ ਤੇ ਵੀ ਕਿਤੇ ਕੋਈ ਇਹ ਨਹੀਂ ਵੀ ਕੰਪਰੋਮਾਈਜ਼ ਆ ਕੁਆਲਿਟੀ ਪੱਖ ਤੋਂ, ਫੁੱਲੀ ਲੋਡਡ ਲਿੰਕ ਆ। ਆ ਆ ਆ ਕੁਆਲਿਟੀ ਦੇਖ ਸਕਦੇ ਹੋ, ਇਹ ਨਹੀਂ ਕਿ ਪੈਪ ਲਾਤਾ। ਵੈਲਡਿੰਗ ਦੀ ਕੁਆਲਿਟੀ ਕਿਤੋਂ ਇਹ ਨਹੀਂ ਵੀ ਟੁੱਚਾਂ। ਬਾਕੀ ਕਰਾਰੋ ਤਾਂ ਬੰਦੇ ਨੂੰ ਵੈਸੇ ਹੀ ਦਿਖਦਾ ਹੁੰਦਾ, ਦੂਰੋਂ ਖੜੇ ਨੂੰ ਪਤਾ ਹੀ ਲੱਗ ਜਾਂਦਾ। ਆਪਾਂ ਕਰਾਰੋ ਤਾਂ ਹੁਣ ਹਰੇਕ ਕੰਪਨੀ ਠੋਕ ਕੇ, ਪਤਾ ਨਹੀਂ ਹੁਣ ਬਹੁਤ ਕੁਝ ਚੱਲ ਰਿਹਾ, ਲਾਈ ਜਾਂਦੀ ਆ, ਪਰ ਓਰੀਜਨਲ ਕਰਾਰੋ ਤੁਹਾਨੂੰ ਬਹੁਤ ਰੇਅਰ ਮਿਲੂਗਾ, ਵੈਸੇ ਮਿਲਦਾ ਹੀ ਨਹੀਂ। ਅੱਗੇ ਪਿੱਛੇ ਕਰਾਰੋ ਤੁਹਾਨੂੰ ਹੋਰ ਕਿਸੇ ਕੰਪਨੀ ਨੇ ਨਹੀਂ ਦੇਣਾ। ਫੈਂਡਰ ਦੇਖ ਲਓ, ਫੈਂਡਰਾਂ ਦੀ ਕੁਆਲਿਟੀ, ਆਹ ਚੀਜ਼ ਇੱਥੋਂ ਕਿੰਨੀ ਸੋਹਣੀ ਚੱਕੀ ਹੋਈ ਆ। ਫੈਂਡਰਾਂ ਦਾ ਰੰਗ, ਲਾਈਟਾਂ, ਹਰ ਪੱਖ ਤੋਂ ਇੱਕ ਸੰਪੂਰਨ tractor ਆ, ਕਿਸੇ ਪੱਖ ਤੋਂ ਕੋਈ ਘਾਟ ਨਹੀਂ ਹੈਗੀ। ਜੇ ਮੈਂ ਦੁਬਾਰੇ ਮੰਨ ਲਓ ਮੋਟਾ ਮੋਟਾ ਰਫਲੀ ਸ਼ੁਰੂ ਕਰਾਂ, weight ਹੋ ਗਏ, ਅੱਗੇ ਪਿੱਛੇ ਕੈਰੀਅਰ ਹੋ ਗਿਆ, ਆਰਓਪੀ ਹੋ ਗਈ, ਕਿਰਲੋਸਕਰ ਹੋ ਗਿਆ, ਹਾਈਐਸਟ ਟਾਰਕ ਹੋ ਗਈ ਦੋ ਸੌ ਬੱਤੀ ਦੀ, ਚਾਰ cylinder, low high medium, ਬਾਰਾਂ ਪਲੱਸ ਬਾਰਾਂ, ਐਗਜ਼ੋਲਰੀ ਬਾਲ, ਫਿਰ ਰਹਿ ਕੀ ਗਿਆ? ਆਈ ਪੀਟੀਓ ਵਿਦ ਪਲੇਟਫਾਰਮ। ਕਿਤੇ ਵੀ ਕੋਈ ਕਿਸੇ ਪੱਖ ਤੋਂ ਪੰਜਾਹ ਐਚ ਪੀ ਚ ਘਾਟ ਹੀ ਨਹੀਂ। ਜਿਹੜਾ ਕੋਈ ਸੱਜਣ ਕਹਿੰਦਾ ਵੀ ਮੈਂ ਸੀਆਰਡੀ tractor ਨਹੀਂ ਲੈਣਾ, ਵੀ ਮੈਂ ਡੀਆਈ ਚ ਰਹਿਣਾ, ਉਹਦੇ ਲਈ ਬੈਸਟ ਆਪਸ਼ਨ ਆ। ਕੋਈ ਤੁਹਾਡੇ ਕੋਲ ਹੋਰ ਆਪਸ਼ਨ ਹੀ ਨਹੀਂ ਬਚਦਾ ਇੱਕ ਵੀ, ਸਿਰਫ ਇਕੱਲਾ ਕਰਤਾਰ ਰਹਿ ਜਾਂਦਾ। ਮੈਂ ਇਹ ਗੱਲ ਆਫ the record ਕਹਿ ਦਿੰਦਾ, ਬਹੁਤ ਸਾਰੇ ਸੱਜਣ ਇਹਨਾਂ ਤੇ ਟਰਬੋ ਇੰਸਟਾਲ ਕਰ ਲੈਂਦੇ ਨੇ। ਚਲੋ ਮੈਂ ਉਹਦੇ 'ਚ ਜਾਣਾ ਨਹੀਂ, ਉਹ ਅਗਲੇ ਦੀ ਇੰਡੀਵਿਜੂਅਲਿਟੀ ਆ, ਆਪਣੀ ਮਰਜ਼ੀ ਆ, ਪਰ ਕੰਪਨੀ ਵੱਲੋਂ ਨਾਨ ਟਰਬੋ ਨੈਚੁਰਲ ਐਸਪੀਰੇਟਡ ਆਉਂਦਾ। ਇਹ ਮਤਲਬ ਕਿ ਨਾਨ ਟਰਬੋ ਦੇ ਵਿੱਚ ਪੰਦਰਾਂ ਹਲਾਂ ਤੱਕ ਬੜਾ ਸੋਹਣਾ ਚੱਲਦਾ, ਦਸ ਦਸ ਦੀ ਹੈਰੋਂ ਪੰਦਰਾਂ ਹਲ ਫੁੱਲ ਫਰਾਟੇ ਵੱਢਦਾ, ਅੱਠ ਫੁੱਟ ਦਾ ਸੁਪਰ ਸੀਡਰ, ਨੌ ਦਸ ਫੁੱਟ ਦਾ ਰੋਟਾਵੇਟਰ ਪੂਰੇ ਆਰਾਮ ਨਾਲ ਚਲਾਉਂਦਾ। ਉਹ ਜਿਹੜੀਆਂ ਚੀਜ਼ਾਂ ਨੇ ਉਹ ਬੰਦੇ ਦੀ ਆਪਣੀ ਮਰਜ਼ੀ ਆ, ਕੋਈ ਕੀ ਕਰਾਉਂਦਾ। Inline engine, inline sorry pump ਆ, ਡਬਲ ਡਬਲ ਐਕਟਿੰਗ ਜੈਕ ਆ। ਮਤਲਬ ਕਿਸੇ ਪੱਖ ਤੋਂ ਕੋਈ ਘਾਟ ਬਾਤ ਤੁਹਾਨੂੰ ਮਿਲਣੀ ਓ ਨਹੀਂ। ਰੰਗ ਦੀ ਕੁਆਲਿਟੀ ਤੋਂ ਲੈ ਲਓ, ਕਿਸੇ ਵੀ ਪੱਖ ਤੋਂ ਲੈ ਲਓ। ਸੋ ਮੇਰਾ ਖਿਆਲ ਹੈ ਸਾਰਾ ਕੁਝ ਕਲੀਅਰ ਹੈ। ਜੇ ਫੇਰ ਵੀ ਕੁਝ ਰਹਿ ਗਿਆ ਹੋਵੇ, ਆਪਾਂ ਇੱਥੇ ਹੀ ਆ, ਦੁਬਾਰੇ ਪਾ ਲਾਂਗੇ। ਤੋ ਇਹਦੀਆਂ ਰੀਲਾਂ ਵੀ ਪੈਣਗੀਆਂ, ਵੀਡੀਓ ਸਟਿਲ ਵੀਡੀਓ ਵੀ ਆਊਗੀ, ਜੁੜੇ ਰਹੋ। ਇਹ ਮਤਲਬ ਕਿ ਫੈਕਟਸ ਨੇ ਜਿਹੜੇ ਪੈਂਡਿੰਗ ਸੀ, ਜਿਹੜੇ ਕਿਸੇ ਨੇ ਤੁਹਾਨੂੰ ਦੱਸੇ ਨਹੀਂ, ਆਪਾਂ ਉਹ ਕਲੀਅਰ ਕਰਤੇ। ਮੇਰਾ ਖਿਆਲ ਹੈ ਬਹੁਤ ਹੈ। ਧੰਨਵਾਦ, ਸਤਿ ਸ੍ਰੀ ਅਕਾਲ।